ਸਤਿ ਸ਼੍ਰੀ ਅਕਾਲ, ABP SANJHA ਵੇਖ ਰਹੇ ਸਾਰੇ ਦਰਸ਼ਕਾਂ ਦਾ ਖੇਤੀਬਾੜੀ ਦੇ ਖਬਰਾਂ 'ਚ ਸਵਾਗਤ। ਮੈਂ ਹਾਂ ਰਮਨ ਸੋਢੀ ਤੇ ਅੱਜ ਅਸੀਂ ਗੱਲ ਕਰਾਂਗੇ ਬਾਗਬਾਨੀ ਦੀ ਖੇਤੀ ਲਈ ਆਈ ਨਵੀਂ ਤਕਨੀਕ ਦੀ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਬਾਗਬਾਨੀ ਦੇ ਕਿੱਤੇ ਨੂੰ ਆਸਾਨ ਬਣਾਉਣ ਦੇ ਲਈ ਪਿੱਟ ਡਿੱਗਰ ਨਾਂ ਦੀ ਮਸ਼ੀਨ ਦੀ ਖੋਜ ਕੀਤੀ ਹੈ। ਇਸ ਮਸ਼ੀਨ ਦੀ ਵਰਤੋਂ ਕਰਕੇ ਕਿਸਾਨ ਮਿੰਟਾਂ 'ਚ ਕਈ ਟੋਏ ਪੁੱਟ ਸਕਦੇ ਨੇ। ਬਾਗਾਂ ਲਈ ਇਹ ਮਸ਼ੀਨ ਕਾਫੀ ਲਾਹੇਵੰਦ ਸਾਬਤ ਹੋ ਸਕਦੀ ਹੈ।
ਮਿੱਟੀ 'ਚ ਚੱਲ ਰਹੀ ਇਹ ਮਸ਼ੀਨ ਬਾਗਬਾਨੀ ਦੇ ਕਿਸਾਨਾਂ ਦਾ ਸਹਿਯੋਗ ਦੇਣ ਆ ਰਹੀ ਹੈ। ਜੀ ਹਾਂ, ਇਹ ਮਸ਼ੀਨ ਬਾਗਾਂ ਲਈ ਟੋਏ ਪੁੱਟਣ ਦਾ ਕੰਮ ਕਰਦੀ ਹੈ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਇਹ ਮਸ਼ੀਨ ਟੋਏ ਪੁੱਟਣ ਦਾ ਕੰਮ ਘੰਟਿਆਂ 'ਚ ਨਹੀਂ ਬਲਕਿ ਮਿੰਟਾਂ ਵਿੱਚ ਹੀ ਕਰ ਦਿੰਦੀ ਹੈ।
ਇਹ ਜਿਹੜੀ ਬਾਗਬਾਨੀ ਦੇ ਵਿੱਚ ਟੋਏ ਪੱਟਣ ਦੇ ਵਿੱਚ ਜਿੱਥੇ ਆਪਾਂ ਬੂਟੇ ਵਗੈਰਾ ਲਗਾਉਣੇ ਉਹਦੇ ਵਿੱਚ ਇਸ ਨੂੰ ਵਰਤ ਸਕਦੇ ਹਾਂ। ਇਸ ਲਈ ਸਾਨੂੰ ਪੱਚੀ ਤੋਂ ਲੈ ਕੇ ਪੈਂਤੀ ਹਾਰਸ ਪਾਵਰ ਦਾ ਟਰੈਕਟਰ ਚਾਹੀਦਾ ਹੈ। ਇਸ ਮਸ਼ੀਨ ਨਾਲ ਅਸੀਂ ਤਿੰਨ ਫੁੱਟ ਡੂੰਘਾ ਅਤੇ ਜਿਹੜਾ ਉਹਦਾ ਡਾਇਆ ਹੈਗਾ ਉਹ ਪੰਦਰਾਂ ਤੋਂ ਲੈ ਕੇ ਪਝੱਤਰ ਸੈਂਟੀਮੀਟਰ ਦੇ ਡਾਇਆ ਦਾ ਜਿਹੜੇ ਆਪਾਂ ਟੋਏ ਪੱਟ ਸਕਦੇ ਹਾਂ। ਅਤੇ ਇਸ ਮਸ਼ੀਨ ਜਿਹੜੀ ਹੈਗੀ ਹੈ ਟੋਏ ਤਕਰੀਬਨ ਦੋ ਕੁ ਮਿੰਟ ਦੇ ਵਿੱਚ ਇੱਕ ਟੋਇਆ ਪੱਟ ਸਕਦੀ ਹੈ। ਇਸ ਤੋਂ ਇਲਾਵਾ ਬਾਗਬਾਨੀ ਤੋਂ ਇਲਾਵਾ ਜਿੱਥੇ ਆਪਾਂ ਚਾਰ ਦੀਵਾਰੀ ਕਰਦੇ ਹੈਗੇ ਹਾਂ, ਆਪਣੀ ਫੈਂਸਿੰਗ ਕਰਦੇ ਹੈਗੇ, ਉੱਥੇ ਵੀ ਆਪਾਂ ਨੂੰ ਟੋਏ ਪੱਟਣ ਦੀ ਲੋੜ ਹੁੰਦੀ ਹੈ। ਸੋ ਇਹ ਮਸ਼ੀਨ ਉਸੇ ਪਰਪਸ ਉਸ ਪਰਪਸ ਨੂੰ ਵੀ ਇਹ ਪੂਰਾ ਕਰਦੀ ਹੈ। ਸੋ ਇਹ ਕਿਸਾਨਾਂ ਲਈ ਬਹੁਤ ਫਾਇਦੇਮੰਦ ਮਸ਼ੀਨ ਹੈ। ਇਸ ਦੀ ਕੀਮਤ ਜਿਹੜੀ ਹੈਗੀ ਹੈ ਪਚਵੰਜਾ ਹਜ਼ਾਰ ਦੇ ਲਗਭਗ ਹੈ। ਅਤੇ ਇਹ ਮਸ਼ੀਨ ਸਾਂਝੇ ਤੌਰ 'ਤੇ ਸੁਸਾਇਟੀ ਵਾਲੇ ਲੈ ਸਕਦੇ ਹਨ ਜਾਂ ਡਿਪਾਰਟਮੈਂਟ ਵਾਲਿਆਂ ਕੋਲ ਮਸ਼ੀਨ ਹੋ ਸਕਦੀ ਹੈ ਅਤੇ ਤੁਸੀਂ ਇਹਨੂੰ ਕਿਰਾਏ 'ਤੇ ਵੀ ਚਲਾ ਸਕਦੇ ਹੋ, ਜਿਸ ਨਾਲ ਤੁਸੀਂ ਇਸ ਮਸ਼ੀਨ ਦੀ ਜਿਹੜੀ ਹੈਗੀ ਹੈ ਸਸਤੇ ਤਰੀਕੇ ਨਾਲ ਜਿਹੜਾ ਇਹਦਾ ਵਰਤੋਂ ਕਰ ਸਕਦੇ ਹੋ ਅਤੇ ਇਹਦਾ ਸੁਚੱਜੀ ਵਰਤੋਂ ਕਰ ਸਕਦੇ ਹੋ। ਸੋ ਇਹ ਮਸ਼ੀਨ ਜਿਹੜਾ ਕਿਸਾਨਾਂ ਲਈ ਬਹੁਤ ਕਾਮਯਾਬ ਹੈ।
ਸੂਬਾ ਸਰਕਾਰ ਖੇਤੀ ਨੂੰ ਮੁਨਾਫੇਯੋਗ ਬਣਾਉਣ ਲਈ ਖੇਤੀ ਵਿਭਿੰਨਤਾ ਦਾ ਨਾਅਰਾ ਲਾ ਰਹੀ ਹੈ। ਇਸ ਨਾਅਰੇ ਦੀ ਸਫਲਤਾ ਲਈ ਕਿਸਾਨਾਂ ਨੂੰ ਬਾਗ ਲਾਉਣ ਦੀ ਸਲਾਹ ਵੀ ਦਿੱਤੀ ਜਾ ਰਹੀ ਹੈ। ਪਰ ਬਾਗਬਾਨੀ ਲਈ ਲੇਬਰ ਘਾਟ ਅਕਸਰ ਕਿਸਾਨਾਂ ਦੀ ਪਰੇਸ਼ਾਨੀ ਰਹੀ ਹੈ। ਅਜਿਹੇ ਦੌਰ ਵਿੱਚ ਇਹ ਮਸ਼ੀਨ ਸਮੇਂ ਤੇ ਲੇਬਰ ਦੀ ਬਚਤ ਕਰੇਗੀ। ਇੰਨਾ ਹੀ ਨਹੀਂ, ਇਸ ਮਸ਼ੀਨ ਦੀ ਵਰਤੋਂ ਕਰਨਾ ਬਹੁਤ ਆਸਾਨ ਹੈ। ਇਹ ਮਸ਼ੀਨ ਪੱਚੀ ਤੋਂ ਪੈਂਤੀ ਹਾਰਸ ਪਾਵਰ ਦੇ ਟਰੈਕਟਰ ਨਾਲ ਬੜੀ ਆਸਾਨੀ ਨਾਲ ਚਲਾਈ ਜਾ ਸਕਦੀ ਹੈ।
ਇਹਦੀ ਵਰਤੋਂ ਲਈ ਜਿੱਥੇ ਤੁਸੀਂ ਜਦੋਂ ਨਵਾਂ ਬਾਗ ਲਗਾਉਂਦੇ ਹੈ ਤਾਂ ਉੱਥੇ ਆਪਾਂ ਨੂੰ ਟੋਏ ਪੱਟਣ ਦੀ ਲੋੜ ਪੈਂਦੀ ਹੈਗੀ। ਜੇ ਆਪਾਂ ਮੈਨੂਅਲੀ ਲਾਉਂਦੇ ਹਾਂ, ਲੇਬਰ ਦੀ ਘਾਟ ਹੈ ਅਤੇ ਲੇਬਰ ਵੀ ਜ਼ਿਆਦਾ ਚਾਹੀਦੀ ਹੈ, ਦੂਜੇ ਪਾਸੇ ਖਰਚਾ ਵੀ ਜ਼ਿਆਦਾ ਹੁੰਦਾ ਅਤੇ ਟਾਈਮ ਵੀ ਜ਼ਿਆਦਾ ਲੱਗਦੇ ਹੈ। ਸੋ ਇਸ ਨਾਲ ਜਿਹੜੀ ਹੈਗੀ ਆਪਣੇ ਸਮੇਂ ਦੀ ਬਹੁਤ ਬੱਚਤ ਹੋ ਜਾਂਦੀ ਹੈ। ਸੋ ਆਪਣੇ ਦੋ ਮਿੰਟ ਦੇ ਵਿੱਚ ਇੱਕ ਟੋਇਆ ਪੱਟ ਦਿੰਦੀ ਹੈ, ਉਸ ਹਿਸਾਬ ਨਾਲ ਆਪਣੀ ਕਾਫੀ ਬੱਚਤ ਹੈ, ਸਮੇਂ ਦੀ ਕਾਫੀ ਬੱਚਤ ਹੈ।
ਇਸ ਮਸ਼ੀਨ ਦੀ ਕੀਮਤ ਸਿਰਫ ਪੰਜਾਹ ਹਜ਼ਾਰ ਰੁਪਏ ਹੈ ਤੇ ਖੁਸ਼ੀ ਦੀ ਗੱਲ ਇਹ ਹੈ ਕਿ ਇਸ ਮਸ਼ੀਨ ਤੇ ਬਾਗਬਾਨੀ ਵਿਭਾਗ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ। ਲੋੜ ਹੈ ਇਸ ਮਸ਼ੀਨ ਬਾਰੇ ਕਿਸਾਨਾਂ ਨੂੰ ਵੱਧ ਤੋਂ ਵੱਧ ਜਾਣਕਾਰੀ ਦੇਣ ਦੀ, ਤਾਂ ਕਿ ਇਸ ਦੇ ਫਾਇਦਿਆਂ ਤੋਂ ਲਾਹਾ ਲਿਆ ਜਾ ਸਕੇ।
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵੱਲੋਂ ਪਿੱਟ ਡਿੱਗਰ ਨਾਂ ਦੀ ਇਹ ਮਸ਼ੀਨ ਤਿਆਰ ਕਰ ਦਿੱਤੀ ਗਈ ਹੈ, ਜੋ ਕਿ ਕੁਝ ਹੀ ਮਿੰਟਾਂ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਲੇਬਰ ਦੇ ਬਰਾਬਰ ਦਾ ਕੰਮ ਕਰੇਗੀ। ਇਸ ਮਸ਼ੀਨ ਦੇ ਕੀ ਫਾਇਦੇ ਹੋਣਗੇ, ਇਸ ਤੇ ਕੰਮ ਕਰਨ ਦੀ ਵਿਧੀ ਕੀ ਹੋਵੇਗੀ ਤੇ ਕਿਸਾਨ ਵੀਰੋ ਤੁਸੀਂ ਇਸ ਮਸ਼ੀਨ ਨੂੰ ਕਿਸ ਤਰ੍ਹਾਂ ਖਰੀਦ ਸਕਦੇ ਹੋ, ਇਸ ਬਾਬਤ ਤਮਾਮ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਮਸ਼ੀਨਰੀ ਮਾਹਿਰ ਡਾਕਟਰ ਮਹੇਸ਼ ਨਾਰੰਗ ਸਿੱਧੇ ਜੁੜ ਚੁੱਕੇ ਨੇ। ਨਾਰੰਗ ਸਾਹਿਬ, ਤੁਹਾਡਾ ABP SANJHA ਤੇ ਸਵਾਗਤ ਹੈ। ਸਭ ਤੋਂ ਪਹਿਲਾਂ ਸਾਡੇ ਕਿਸਾਨ ਵੀਰਾਂ ਨੂੰ ਇਹ ਦੱਸੋ ਕਿ ਬਾਗਬਾਨੀ ਦੇ ਕਿੱਤੇ ਲਈ ਇਹ ਮਸ਼ੀਨ ਕਿਸ ਤਰ੍ਹਾਂ ਲਾਹੇਵੰਦ ਹੈ?
ਕਿਸਾਨ ਵੀਰਾਂ ਵਾਸਤੇ ਇਹ ਜਿਹੜੀ ਮਸ਼ੀਨ ਹੈਗੀ ਆ ਬਹੁਤ ਲਾਹੇਵੰਦ ਹੈਗੀ ਆ, ਕਿਉਂਕਿ ਜਦੋਂ ਆਪਾਂ ਬਾਗ ਲਗਾਉਂਦੇ ਹੈਗੇ ਆ ਉਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਸਮੱਸਿਆ ਹੈਗੀ ਟੋਏ ਪੱਟਣ ਦੀ।
ਜੀ।
ਇਹ ਟੋਏ ਪੱਟਣ ਦਾ ਕੰਮ ਪਹਿਲਾਂ ਆਪਾਂ ਔਗਰ ਮਾਰਦੇ ਹੈਗੇ ਆ, ਉਸ ਤੋਂ ਬਾਅਦ ਕਹੀਆਂ ਨਾਲ ਪੱਟਦੇ ਹੈਗੇ ਆ। ਇੱਕ ਟੋਏ ਨੂੰ ਪੱਟਣ ਲਈ ਜਿਹੜਾ ਹੈਗਾ ਤਕਰੀਬਨ ਵੀਹ ਤੋਂ ਪੱਚੀ ਮਿੰਟ ਦਾ ਟਾਈਮ ਲੱਗ ਜਾਂਦਾ ਹੈ ਤੇ ਲੇਬਰ ਨੂੰ ਲੇਬਰ ਦੀ ਇੱਕ ਸਮੱਸਿਆ ਵੀ ਹੈਗੀ ਆ, ਦੂਜੇ ਪਾਸੇ ਆਪਾਂ ਨੂੰ ਲੇਬਰ ਨਾਲ ਜਦੋਂ ਕੰਮ ਕਰਦੇ ਮਹਿੰਗਾ ਵੀ ਪੈਂਦਾ ਹੈਗਾ। ਸੋ ਇਸ ਸਮੱਸਿਆ ਦਾ ਹੱਲ ਜਿਹੜਾ ਹੈਗਾ ਆਪਾਂ ਟੋਏ ਪੱਟਣ ਵਾਲੀ ਮਸ਼ੀਨ, ਪਿੱਟ ਡਿੱਗਰ ਦੀ ਮਸ਼ੀਨ ਜਿਹੜੀ ਹੈਗੀ ਆ ਯੂਨੀਵਰਸਿਟੀ ਨੇ ਬਣਾਈ ਹੈਗੀ ਆ ਤੇ ਇਹ ਬਾਗਬਾਨੀ ਵਾਸਤੇ ਜਿਹੜੀ ਹੈਗੀ ਆ ਬਹੁਤ ਹੀ ਲਾਹੇਵੰਦ ਹੈਗੀ ਆ।
ਜੀ।
ਇਸ ਮਸ਼ੀਨ ਨਾਲ ਤੁਸੀਂ ਜਿਹੜਾ ਹੈਗਾ ਦੋ ਤੋਂ ਤਿੰਨ ਮਿੰਟ ਦੇ ਵਿੱਚ ਇੱਕ ਟੋਇਆ ਪੱਟ ਸਕਦੇ ਹਾਂ। ਇਸ ਦੇ ਲਈ ਜਿਹੜਾ ਹੈਗਾ ਆਪਾਂ ਨੂੰ ਟਰੈਕਟਰ ਹੈਗਾ ਪੱਚੀ ਹਾਰਸ ਪਾਵਰ ਤੋਂ ਪੈਂਤੀ ਹਾਰਸ ਪਾਵਰ ਦਾ ਚਾਹੀਦਾ ਹੈਗਾ। ਜੇ ਆਪਾਂ ਨੇ ਟੋਏ ਦਾ ਜਿਹੜਾ ਹੈਗਾ ਡਾਇਆ, ਜਿਹਨੂੰ ਵਿਆਸ ਕਹਿੰਦੇ ਹੈਗਾ, ਜ਼ਿਆਦਾ ਪੱਟਣਾ ਹੈਗਾ ਤਾਂ ਉਸ ਲਈ ਫਿਰ ਆਪਾਂ ਨੂੰ ਵੱਡੀ ਹਾਰਸ ਪਾਵਰ ਦਾ ਵੀ ਟਰੈਕਟਰ ਦੀ ਲੋੜ ਪੈ ਸਕਦੀ ਹੈ।
ਜੀ।
ਸੋ ਜੇ ਆਪਾਂ ਹੁਣ ਦੇਖਿਆ ਵੀ ਤਿੰਨ ਮਿੰਟ ਦੇ ਵਿੱਚ ਟਰੈਕਟਰ ਦੇ ਨਾਲ ਜਿਹੜੀ ਇਸ ਮਸ਼ੀਨ ਨਾਲ ਆਪਾਂ ਟੋਇਆ ਪੱਟ ਸਕਦੇ ਹਾਂ ਤੇ ਇਸ ਨਾਲ ਆਪਾਂ ਕੰਟੀਨਿਊਸ ਕੰਮ ਲੈ ਸਕਦੇ ਹਾਂ ਮਸ਼ੀਨ ਤੋਂ।
ਜੀ।
ਤੇ ਜੇ ਆਪਾਂ ਲੇਬਰ ਲਗਾਉਂਦੇ ਹੈਗੇ ਆ, ਲੇਬਰ ਰੁਕ ਰੁਕ ਕੇ ਕੰਮ ਕਰਦੀ ਹੈਗੀ ਆ ਤੇ ਲੇਬਰ ਮਹਿੰਗੀ ਵੀ ਪੈਂਦੀ ਆ ਆਪਾਂ ਨੂੰ। ਸੋ ਇਹ ਮਸ਼ੀਨ ਜਿਹੜੀ ਹੈਗੀ ਆ ਕਿਸਾਨਾਂ ਲਈ ਇੱਕ ਜਿਹੜੇ ਬਾਗਬਾਨੀ ਦਾ ਕੰਮ ਕਰਨਾ ਚਾਹੁੰਦੇ ਹੈਗੇ ਆ ਉਸ ਜਿਹੜੇ ਉਸ ਦੇ ਵਿੱਚ ਜਿਹੜੀ ਟੋਏ ਪੱਟਣ ਦੀ ਇੱਕ ਜਿਹੜੀ ਲੇਬਰ ਦੀ ਸਮੱਸਿਆ ਆਉਂਦੀ ਹੈਗੀ ਆ, ਇਸ ਨੂੰ ਇਸ ਮਸ਼ੀਨ ਜਿਹੜੀ ਹੈਗੀ ਆ ਦੂਰ ਕਰਦੀ ਹੈ।
ਡਾਕਟਰ ਸਾਹਿਬ, ਇਸ ਮਸ਼ੀਨ ਦੇ ਕੰਮ ਕਰਨ ਦੀ ਜਿਹੜੀ ਵਿਧੀ ਆ ਉਹ ਕਿਸ ਤਰ੍ਹਾਂ ਦੀ ਹੈ?
ਸੋ ਕਿਸਾਨ ਵੀਰ ਜਿਹੜੀ ਇਸ ਮਸ਼ੀਨ ਨੂੰ ਜਿਹੜੀ ਇਸ ਦੀ ਕੀਮਤ ਹੈਗੀ ਆ ਤਕਰੀਬਨ ਪੰਜਾਹ ਹਜ਼ਾਰ ਤੋਂ ਪਚਵੰਜਾ ਹਜ਼ਾਰ ਦੇ ਵਿੱਚ ਹੈਗੀ ਆ। ਤੇ ਹਾਂਜੀ, ਹੈਲੋ
ਡਾਕਟਰ ਸਾਹਿਬ, ਮਸ਼ੀਨ ਦੇ ਕੰਮ ਕਰਨ ਦੀ ਵਿਧੀ ਕੀ ਹੈ?
ਹੈਲੋ।
ਇਹ ਮਸ਼ੀਨ ਜਿਹੜੀ ਹੈਗੀ ਹੈ ਟਰੈਕਟਰ ਦੀ ਪੀਟੀਓ ਨਾਲ ਚੱਲਦੀ ਹੈਗੀ ਆ। ਟਰੈਕਟਰ ਦੇ ਪਿੱਛੇ ਜਿਹੜੀ ਆਪਾਂ ਨੂੰ ਪੀਟੀਓ ਪਾਵਰ ਮਿਲਦੀ ਹੈਗੀ ਹੈ, ਪੰਜ ਸੌ ਚਾਲੀ ਆਰਪੀਐਮ ਤੇ ਚੱਲਦੀ ਹੈਗੀ ਆ। ਤੇ ਜਿਹੜੀ ਇਸ ਮਸ਼ੀਨ ਦੇ ਵਿੱਚ ਇੱਕ ਆਪਣੇ ਕੋਲ ਗੇਅਰ ਬਾਕਸ ਹੈਗਾ, ਥ੍ਰੀ ਪੁਆਇੰਟ ਲਿੰਕੇਜ ਹੈਗਾ ਤੇ ਨਾਲ ਹੀ ਇੱਕ ਆਪਣੇ ਕੋਲ ਔਗਰ ਲੱਗਿਆ ਹੁੰਦਾ ਹੈ। ਤੇ ਜਿਹੜਾ ਔਗਰ ਹੈਗਾ, ਔਗਰ ਦੀ ਸਪੀਡ ਹੈਗੀ ਆ ਤਿੰਨ ਸੌ ਆਰਪੀਐਮ ਤੇ ਹੈਗੀ ਆ। ਮਤਲਬ ਕਿ ਤਿੰਨ ਵਟਾ ਇੱਕ ਰੇਸ਼ੋ ਦੇ ਵਿੱਚ ਜਿਹੜੀ ਪੀਟੀਓ ਤੋਂ ਪਾਵਰ ਆਪਣੇ ਕੋਲ ਆ ਰਹੀ ਹੈਗੀ ਆ, ਉਹਨੂੰ ਆਪਾਂ ਵਨ ਥਰਡ ਕਰਕੇ ਜਿਹੜੀ ਹੈਗੀ ਆ ਇਸ ਔਗਰ ਨੂੰ ਘੁਮਾਉਂਦੇ ਹੈਗੇ ਆ। ਤੇ ਜਿਹੜਾ ਔਗਰ ਦਾ ਸਾਈਜ਼ ਹੈਗਾ, ਇਹ ਅਲੱਗ-ਅਲੱਗ ਅਵੇਲੇਬਿਲਟੀ ਹੈਗੀ ਆ। ਨੌ ਇੰਚ ਦਾ ਹੈਗਾ, ਬਾਰਾਂ ਇੰਚ ਦਾ ਹੈਗਾ, ਸੋਲਾਂ ਇੰਚ ਦਾ ਹੈਗਾ, ਅਠਾਰਾਂ ਇੰਚ, ਚੌਵੀ ਇੰਚ, ਤੀਹ ਇੰਚ।
ਜੀ।
ਜਿੰਨਾ ਤੁਸੀਂ ਡਾਇਆ ਦਾ ਜਿਹੜਾ ਤੁਸੀਂ ਆਪਣਾ ਟੋਇਆ ਪੱਟਣਾ ਹੈਗਾ, ਅਲੱਗ-ਅਲੱਗ ਵਿਆਸ ਦੇ ਜਿਹੜੇ ਹੈਗੇ ਆਪਣੇ ਕੋਲ ਔਗਰ ਮਿਲ ਜਾਂਦੇ ਹੈਗੇ ਆ। ਤੇ ਜਿਹੜੀਆਂ ਕੰਪਨੀਆਂ ਸਪਲਾਈ ਕਰਦੀ ਹੈਗੀ ਆ, ਤੁਸੀਂ ਜਦੋਂ ਇਹ ਮਸ਼ੀਨ ਖਰੀਦਦੇ ਹੈਗੇ ਆ, ਉਹ ਤੁਹਾਨੂੰ ਇੱਕ ਔਗਰ ਨਾਲ ਦਿੰਦੀ ਹੈਗੀ ਆ। ਜੇ ਤੋਂ ਉਸ ਤੋਂ ਇਲਾਵਾ ਤੁਸੀਂ ਅਲੱਗ-ਅਲੱਗ ਡਾਇਆਮੀਟਰ ਦਾ ਔਗਰ ਲੈਣਾ ਤਾਂ ਤੁਹਾਨੂੰ ਉਹਦੀ ਜਿਹੜੀ ਹੈਗੀ ਆ ਕੀਮਤ ਅਲੱਗ ਚੁਕਾਉਣੀ ਪੈਂਦੀ ਹੈਗੀ ਆ।
ਜੀ।
ਸੋ ਪੰਜਾਹ ਤੋਂ ਪਚਵੰਜਾ ਹਜ਼ਾਰ ਦੇ ਵਿੱਚ ਮੈਂ ਇਹ ਨਹੀਂ ਕਹਿੰਦਾ ਵੀ ਹਰੇਕ ਕਿਸਾਨ ਵੀਰ ਇਸ ਮਸ਼ੀਨ ਨੂੰ ਲਵੇ। ਇਹ ਜਿਹੜੀ ਹੈਗੀ ਆਪਾਂ ਕਿਰਾਏ ਤੇ ਵੀ ਲੈ ਸਕਦੇ ਆ, ਸੁਸਾਇਟੀਆਂ ਦੇ ਵਿੱਚ ਵੀ ਆਪਾਂ ਇਸ ਮਸ਼ੀਨ ਨੂੰ ਲਗਾ ਲੈ ਸਕਦੇ ਆ।
ਜੀ।
ਦੂਸਰਾ, ਜਿਹੜੇ ਬਾਗਬਾਨੀ ਵਿਭਾਗ ਹੈਗੇ ਉਹਨਾਂ ਕੋਲ ਵੀ ਮਸ਼ੀਨਾਂ ਹੈਗੀਆਂ, ਕਿਸਾਨ ਵੀਰ ਉਹਨਾਂ ਤੋਂ ਵੀ ਮਸ਼ੀਨ ਜਿਹੜੀ ਹੈਗੀ ਆ ਕਿਰਾਏ ਤੇ ਲੈ ਸਕਦੇ ਆ। ਜਾਂ ਵੈਸੇ ਵੀ ਬਾਗਬਾਨੀ ਵਿਭਾਗ ਜਿਹੜਾ ਹੈਗਾ, ਜਦੋਂ ਕੋਈ ਨਵਾਂ ਬਾਗ ਲਾਉਂਦਾ ਹੈਗਾ ਤਾਂ ਉਹਦੇ ਵਿੱਚ ਉਹਦੀ ਸਹਾਇਤਾ ਕਰਦੇ ਆ ਮਸ਼ੀਨ ਦਿਵਾਉਣ ਦੇ ਵਿੱਚ।
ਜੀ ਡਾਕਟਰ ਸਾਹਿਬ।
ਤੇ ਜੇ ਮਸ਼ੀਨ ਉਹਨਾਂ ਕੋਲ ਅਵੇਲੇਬਲ ਹੈਗੀ ਆ ਤਾਂ ਉਹ ਮਸ਼ੀਨ ਵੀ ਕਿਸਾਨ ਨੂੰ ਫ੍ਰੀ ਜਾਂ ਥੋੜ੍ਹੇ ਜਿਹੇ ਚਾਰਜ ਲੈ ਕੇ ਦੇ ਦਿੰਦੇ ਆ।
ਡਾਕਟਰ ਸਾਹਿਬ, ਤਕਨੀਕ ਤਾਂ ਨਵੀਂ ਹੈ, ਪਰ ਕੀ ਇਸ ਦੀ ਵਰਤੋਂ ਦੇ ਲਈ ਨਵੀਂ ਤਕਨੀਕ ਦੇ ਹੀ ਟਰੈਕਟਰ ਦੀ ਵਰਤੋਂ ਕਰਨੀ ਪੈਂਦੀ ਹੈ ਜਾਂ ਫਿਰ ਕੋਈ ਹੋਰ ਵੀ ਅਲਟਰਨੇਟ ਹੈ?
ਮੈਂ ਜਿਹੜੇ ਕਿਸਾਨ ਵੀਰ ਹੈਗੇ, ਕਾਫੀ ਜਿਹੜੇ ਹੈਗੇ ਕਿਸਾਨ ਵੀਰ ਜਿਹੜੇ ਨਵਾਂ ਬਾਗ ਲਾ ਰਿਹਾ, ਇੱਕ ਤਾਂ ਬਾਗਾਂ ਵਾਸਤੇ, ਦੂਜਾ ਜਿਹੜੇ ਆਪਣੇ ਕਈ ਕਿਸਾਨ ਵੀਰ ਹੈਗੇ ਵੀ ਆਪਣੀ ਜਿਹੜੇ ਜ਼ਮੀਨ ਦੀ ਹੈਗੀ ਆ, ਬਾਗਾਂ ਦੀ ਚਾਰ ਦੀਵਾਰੀ ਹੈਗੀ ਆ, ਫੈਂਸਿੰਗ ਕਰਦੇ ਹੈਗੇ ਆ, ਉਹਦੇ ਵਾਸਤੇ ਵੀ ਇਸ ਨੂੰ ਵਰਤ ਰਹੇ ਹੈਗੇ ਆ। ਤੇ ਤਕਨੀਕ ਨਵੀਂ ਤਾਂ ਨਹੀਂ ਮੈਂ ਕਹੂੰਗਾ, ਯੂਨੀਵਰਸਿਟੀ ਨੇ ਪਿਛਲੇ ਅੱਠ ਤੋਂ ਦਸ ਸਾਲ ਹੋ ਗਏ ਇਸ ਤਕਨੀਕ ਨੂੰ ਦਿੱਤਾ ਹੋਇਆ ਹੈਗਾ। ਲੇਕਿਨ ਜਿਉਂ-ਜਿਉਂ ਲੋਕਾਂ ਨੂੰ ਪਤਾ ਲੱਗ ਰਿਹਾ ਹੈਗਾ, ਕਿਸਾਨਾਂ ਨੂੰ ਪਤਾ ਲੱਗ ਰਿਹਾ ਵੀ ਇਸ ਨਾਂ ਦੀ ਮਸ਼ੀਨ ਹੈਗੀ ਆ, ਤਾਂ ਉਹ ਫਿਰ ਇੱਧਰੋਂ ਉੱਧਰੋਂ ਪਤਾ ਕਰਕੇ ਵਿਭਾਗ ਤੋਂ ਜਾਂ ਖੇਤੀਬਾੜੀ ਯੂਨੀਵਰਸਿਟੀ ਤੋਂ ਇਸ ਮਸ਼ੀਨ ਨੂੰ ਲੈ ਜਾਂਦੇ ਹੈਗੇ ਆ। ਸਾਡਾ ਡਿਪਾਰਟਮੈਂਟ ਵੀ ਫਾਰਮ ਮਸ਼ੀਨਰੀ ਵਿਭਾਗ ਕੋਲ ਵੀ ਮਸ਼ੀਨਾਂ ਹੈ, ਇੱਕ ਦੋ ਮਸ਼ੀਨਾਂ ਹੈਗੀਆਂ, ਤੇ ਸਾਡੇ ਕੋਲ ਵੀ ਕਾਫੀ ਫਾਰਮਰ ਜਿਹੜੇ ਹੈਗੇ ਇਹ ਮਸ਼ੀਨ ਲੈ ਕੇ ਜਿਹੜਾ ਹੈਗਾ ਬਾਗ ਲਾਉਣ ਦਾ ਜਿਹੜਾ ਕੰਮ ਜਿਹੜਾ ਹੈਗਾ ਕਰ ਰਹੇ ਹੈਗੇ।
ਜੀ ਡਾਕਟਰ ਸਾਹਿਬ, ਮੋਟੇ ਤੌਰ ਤੇ ਜੇ ਅਸੀਂ ਲੇਬਰ ਦੀ ਬੱਚਤ ਦੇ ਅੰਕੜੇ ਦੇਣੇ ਹੋਣ ਵੀ ਇਸ ਮਸ਼ੀਨ ਦੀ ਵਰਤੋਂ ਕਰਦੇ ਹਾਂ ਤਾਂ ਲੇਬਰ ਦੇ ਮੁਕਾਬਲਤਨ ਇੰਨੇ ਪੈਸੇ ਦੀ ਬੱਚਤ ਹੁੰਦੀ ਹੈ, ਤਾਂ ਮੈਂ ਚਾਹੂੰਗਾ ਕਿਸਾਨ ਵੀਰਾਂ ਨੂੰ ਅੰਕੜਿਆਂ ਦੇ ਵਿੱਚ ਸਮਝਾਓ ਕਿ ਕਿੰਨੇ ਕਿਸਾਨ ਇੱਕ ਪਾਸੇ ਕੰਮ ਕਰਨ ਤੇ ਇੱਕ ਪਾਸੇ ਮਸ਼ੀਨ ਕੰਮ ਕਰੇ ਤਾਂ ਇੰਨੇ ਪੈਸੇ ਦੀ ਜਾਂ ਇੰਨੀ ਲੇਬਰ ਦੀ ਬੱਚਤ ਹੋ ਸਕਦੀ ਹੈ।
ਕਿਉਂਕਿ ਜੇ ਆਪਾਂ ਹਿਸਾਬ ਲਾਈਏ ਤਿੰਨ ਤੋਂ ਦੋ ਤੋਂ ਤਿੰਨ ਮਿੰਟ ਦੇ ਵਿੱਚ ਇੱਕ ਟੋਇਆ ਪੱਟ ਦਿੰਦੀ ਹੈਗੀ ਆ, ਠੀਕ ਹੈ। ਤੇ ਜੇ ਮੰਨ ਲਓ ਆਪਾਂ ਨੇ ਸੌ ਸੌ ਟੋਇਆ ਪੱਟਣਾ ਹੈਗਾ ਤਾਂ ਤਕਰੀਬਨ ਆਪਾਂ ਨੂੰ ਤਿੰਨ ਸੌ ਕੁ ਮਿੰਟ ਚਾਹੀਦੇ ਹੈਗੇ ਆ, ਤਿੰਨ ਸੌ ਮਿੰਟ।
ਜੀ
ਤੇ ਜੇ ਤੁਸੀਂ ਸੌ ਟੋਇਆ ਮੈਨੂਅਲੀ ਹੱਥੀਂ ਪੱਟਣਾ ਹੈਗਾ ਤਾਂ ਉਹਦੇ ਵਾਸਤੇ ਜਿਹੜਾ ਇੱਕ ਟੋਏ ਨੂੰ ਤੁਸੀਂ ਦਸ ਤੋਂ ਪੰਦਰਾਂ ਮਿੰਟ ਜਿਹੜਾ ਹੈਗਾ ਇੱਕ ਲਾ ਦਿੰਦਾ ਹੈਗਾ, ਤੇ ਉਹ ਰੈਗੂਲਰਲੀ ਕੰਮ ਨਹੀਂ ਕਰ ਸਕਦਾ, ਮਤਲਬ ਲੰਬੇ ਸਮੇਂ ਲਈ ਨਹੀਂ ਕੰਮ ਕਰ ਸਕਦੇ, ਉਸ ਤੋਂ ਬਾਅਦ ਸਾਹ ਲਊਗਾ।
ਜੀ
ਤੇ ਤੁਸੀਂ ਐਵਰੇਜ ਲਾਓ ਵੀ ਇਹ ਪੱਚੀ ਪੱਚੀ ਤੋਂ ਪੱਚੀ ਕੁ ਮਿੰਟ ਦੇ ਵਿੱਚ ਇੱਕ ਟੋਇਆ ਪਊਗਾ, ਤੇ ਉਧਰ ਆਪਣਾ ਜੇ ਸੌ ਟੋਏ ਪੱਟਣੇ ਤਾਂ ਆਪਾਂ ਨੂੰ ਪੱਚੀ ਸੌ ਮਿੰਟ ਲੱਗਣਗੇ, ਤੇ ਦੂਜੇ ਪਾਸੇ ਜਿਹੜਾ ਹੈਗਾ ਆਪਣਾ ਤਿੰਨ ਸੌ ਤੋਂ ਚਾਰ ਸੌ ਮਿੰਟ ਦੇ ਵਿੱਚ ਟੋਏ ਪੱਟੇ ਜਾਣਗੇ।
ਜੀ
ਸੋ ਸਮੇਂ ਦਾ ਹਿਸਾਬ ਲਾਈਏ ਤਾਂ ਆਪਣੇ ਜਿਹੜਾ ਹੈਗਾ ਇੱਕ ਛੇਵਾਂ ਹਿੱਸਾ ਜਿਹੜਾ ਹੈਗਾ ਘੱਟ ਟਾਈਮ ਲੱਗਦਾ ਹੈਗਾ।
ਜੀ ਕਿਹਾ ਜਾ ਸਕਦਾ ਹੈ ਕਿ ਲੇਬਰ ਦੀ ਕਾਫੀ ਵੱਡੇ ਪੱਧਰ ਤੇ ਬਚਤ ਹੈ ਤੇ ਕਿਸਾਨ ਵੀਰਾਂ ਨੂੰ ਵੀ ਚਾਹੀਦਾ ਹੈ ਕਿ ਇਸ ਮਸ਼ੀਨ ਦੀ ਵਰਤੋਂ ਕਰਨ, ਕਿਉਂਕਿ ਲੇਬਰ ਦੀ ਸਮੱਸਿਆ ਬਹੁਤ ਜ਼ਿਆਦਾ ਹੈ ਤੇ ਦੂਜੇ ਪਾਸੇ ਜੇ ਇਸ ਮਸ਼ੀਨ ਦੇ ਕੰਮ ਕਰਨ ਦੀ ਵਿਧੀ ਵੇਖੀਏ ਤਾਂ ਕਾਫੀ ਤੇਜ਼ ਵੀ ਹੈ ਤੇ ਲੇਬਰ ਦਾ ਖਰਚਾ ਵੀ ਘੱਟ ਆਉਂਦਾ।
ਤੇ ਉਸ ਹਿਸਾਬ ਨਾਲ ਹੀ ਆਪਣੇ ਜੇ ਪੱਚੀ ਸੌ ਮਿੰਟ ਲੱਗਣੇ ਹੈਗੇ ਆ ਤਾਂ ਤੁਸੀਂ ਇਹਨੂੰ,
ਡਾਕਟਰ ਸਾਹਿਬ, ਇੱਕ ਵੱਡੀ ਸਮੱਸਿਆ ਇੱਥੇ ਖੜੀ ਹੁੰਦੀ ਹੈ ਕਿ ਮੱਧਵਰਤੀ ਕਿਸਾਨ ਦੇ ਲਈ ਇਸ ਮਸ਼ੀਨ ਨੂੰ ਖਰੀਦਣਾ ਬਹੁਤ ਔਖਾ ਹੈ, ਤਾਂ ਉਹਦੇ ਲਈ ਕੀ ਕਰਨ ਫਿਰ ਕਿਸਾਨ ਵੀਰ? ਕੀ ਕੋਈ ਕਾਰਪੋਰੇਟ ਸੁਸਾਇਟੀਆਂ ਜਾਂ ਫਿਰ ਇਹ ਸਬਸਿਡੀ ਵੀ ਕੋਈ ਮੁਹੱਈਆ ਕਰਵਾਈ ਜਾ ਰਹੀ ਹੈ?
ਹਾਂਜੀ, ਜਿਹੜਾ ਬਾਗਬਾਨੀ ਵਿਭਾਗ ਹੈਗਾ ਇਸ ਮਸ਼ੀਨ ਤੇ ਸਬਸਿਡੀ ਵੀ ਦੇ ਰਿਹਾ ਹੈਗਾ। ਮੈਂ ਇਹ ਨਹੀਂ ਕਹੂੰਗਾ ਵੀ ਛੋਟੇ ਕਿਸਾਨ, ਕਿਉਂਕਿ ਜਦੋਂ ਕਿਸਾਨ ਵੀਰ ਨੇ ਬਾਗ ਲਾਣਾ ਹੈਗਾ ਪੰਜ ਕਿੱਲੇ ਦਸ ਕਿੱਲੇ, ਉਹਨੇ ਬਾਗ ਲਾਉਣ ਤੋਂ ਬਾਅਦ ਉਸ ਨੂੰ ਇਸ ਮਸ਼ੀਨ ਦੀ ਲੋੜ ਨਹੀਂ ਪੈਣੀ। ਸੋ ਕਿਸਾਨਾਂ ਲਈ ਇਹੀ ਜ਼ਰੂਰੀ ਹੈ ਕਿ ਉਹ ਮਸ਼ੀਨ ਇਸ ਨੂੰ ਕਿਰਾਏ ਤੇ ਲੈਣ।
ਜੀ
ਕਿਰਾਏ ਤੇ ਲੈਣ ਦਾ ਸਭ ਤੋਂ ਵਧੀਆ ਹੈ ਵੀ ਆਪਣੇ ਪਿੰਡਾਂ ਦੇ ਵਿੱਚ ਸੁਸਾਇਟੀਆਂ ਬਣੀਆਂ ਹੋਈਆਂ ਹਨ, ਤੇ ਆਪਾਂ ਸੁਸਾਇਟੀਆਂ ਨੂੰ ਕਹੀਏ ਜਿੱਥੇ ਬਾਗ ਲੱਗਦੇ ਹੈਗੇ ਆ ਵੀ ਉਹ ਜਿਹੜੇ ਹੈਗੇ ਆ ਮਸ਼ੀਨਾਂ ਸਾਨੂੰ ਜਿਹੜੇ ਹੈਗੇ ਆ ਪਿੰਡ ਦੇ ਵਿੱਚ ਮੁਹੱਈਆ ਕਰਾਉਣ। ਤੇ ਸੁਸਾਇਟੀਆਂ ਨੂੰ ਜਾਂ ਜਿੱਥੇ ਬਾਗ ਜ਼ਿਆਦਾ ਲੱਗਦੇ ਹੈਗਾ, ਜਿੱਥੇ ਕਿਸਾਨ ਵੀਰ ਜਿਹੜਾ ਹੈਗਾ ਮਸ਼ੀਨਾਂ ਨੂੰ ਕਿਰਾਏ ਤੇ ਚਲਾਉਣ ਦਾ ਵੀ ਧੰਦਾ ਕਰਦੇ ਹੈਗੇ ਆ, ਉਹ ਜਿਹੜੇ ਹੈਗੇ ਆ ਕਿਸਾਨ ਵੀਰ ਇਸ ਮਸ਼ੀਨ ਨੂੰ ਲੈ ਸਕਦੇ ਆ। ਜਾਂ ਸੈਲਫ ਹੈਲਪ ਗਰੁੱਪ ਬਣਾ ਕੇ ਵੀ ਕਈ ਪਿੰਡਾਂ ਦੇ ਵਿੱਚ ਜਿਹੜੇ ਹੈਗਾ ਤਿੰਨ ਤਿੰਨ ਚਾਰ ਚਾਰ ਬੰਦੇ ਇਕੱਠੇ ਮਿਲ ਕੇ ਮਸ਼ੀਨ ਲੈ ਲੈਂਦੇ ਆ। ਜੇ ਪੰਜਾਹ ਹਜ਼ਾਰ ਰੁਪਇਆ ਕੀਮਤ ਹੈ, ਜੇ ਚਾਰ ਕੁ ਬੰਦੇ ਮਿਲ ਕੇ ਲੈ ਰਹੇ ਹਨ ਤਾਂ ਉਹਨਾਂ ਨੂੰ ਤੇਰਾਂ ਚੌਦਾਂ ਹਜ਼ਾਰ ਰੁਪਇਆ ਇੱਕ ਬੰਦੇ ਨੂੰ ਆਊਗਾ। ਤੇ ਉਹਦੇ ਨਾਲ ਜਿਹੜੀ ਹੈਗੀ ਆਪਣੀ ਵਰਕਿੰਗ ਜਿਹੜੀ ਹੈਗੀ ਆ, ਕਿਉਂਕਿ ਮਸ਼ੀਨ ਲੈਣਾ ਤਾਂ ਸੌਖਾ ਹੈਗਾ, ਜਦੋਂ ਆਪਾਂ ਮਸ਼ੀਨ ਲੈਣੀ ਉਸ ਤੋਂ ਬਾਅਦ ਉਹ ਮਸ਼ੀਨ ਚੱਲਣੀ ਵੀ ਚਾਹੀਦੀ ਹੈਗੀ ਆ, ਕਿਉਂਕਿ ਜਦੋਂ ਆਪਾਂ ਨੇ ਬਾਗ ਲਾਣਾ ਹੈਗਾ, ਜਿੰਨਾ ਮਸ਼ੀਨ ਨਾਲ ਆਪਾਂ ਵੱਧ ਤੋਂ ਵੱਧ ਏਰੀਆ ਕਵਰ ਕਰਾਂਗੇ ਉਨੀ ਜਿਹੜੀ ਆਪਾਂ ਨੂੰ ਇੱਕ ਟੋਇਆ ਪੱਟਣ ਦੀ ਲੇਬਰ ਜਿਹੜੀ ਹੈਗੀ ਆਪਾਂ ਨੂੰ ਖਰਚਾ ਹੈਗਾ ਘੱਟ ਤੋਂ ਘੱਟ ਹੁੰਦਾ ਜਾਊਗਾ।
ਜੀ ਜੀ
ਇਹਨੂੰ ਆਪਾਂ ਨੂੰ ਮਸ਼ੀਨਰੀ ਨੂੰ ਜਿਹੜਾ ਆਪਾਂ ਨੂੰ ਆਪਾਂ ਨੂੰ ਇੰਡਸਟਰੀ ਦੇ ਨਾਲ ਕੰਪੇਅਰ ਕਰਨਾ ਚਾਹੀਦਾ ਹੈ। ਜਿਵੇਂ ਇੰਡਸਟਰੀ ਦੇ ਵਿੱਚ ਜਿਉਂ-ਜਿਉਂ ਆਪਣੀ ਪ੍ਰੋਡਕਸ਼ਨ ਵਧੀ ਜਾਂਦੀ ਆ ਤਾਂ ਆਪਣੀ ਜਿਹੜੀ ਪਰ ਯੂਨਿਟ ਕੋਸਟ ਹੈਗੀ ਆ ਪਾਰਟ ਦੀ ਘਟੀ ਜਾਂਦੀ ਹੈਗੀ ਆ। ਉਸੇ ਤਰ੍ਹਾਂ ਹੀ ਖੇਤੀਬਾੜੀ ਦੇ ਵਿੱਚ ਵੀ ਜਿਹੜੀ ਹੈਗੀ ਇੱਕ ਬ੍ਰੇਕ ਈਵਨ ਪੁਆਇੰਟ ਹੁੰਦਾ ਹੈਗਾ, ਜੇ ਉਸ ਬ੍ਰੇਕ ਈਵਨ ਪੁਆਇੰਟ ਤੋਂ ਜੇ ਆਪਣੀ ਮਸ਼ੀਨਰੀ ਘੱਟ ਚੱਲਦੀ ਆ ਤਾਂ ਆਪਾਂ ਨੂੰ ਨੁਕਸਾਨ ਹੁੰਦਾ ਹੈ। ਜੇ ਉਸ ਬ੍ਰੇਕ ਈਵਨ ਪੁਆਇੰਟ ਤੋਂ ਆਪਾਂ ਮਸ਼ੀਨਰੀ ਵੱਧ ਚਲਾਉਂਦੇ ਆ ਤਾਂ ਆਪਣੇ ਜਿਹੜੇ ਹੈਗੇ ਆ ਫਿਕਸਡ ਕੀਮਤ ਜਿਹੜੀ ਆਪਣੇ ਪੱਕੇ ਖਰਚੇ ਹੈਗੇ ਉਹ ਘੱਟ ਜਾਂਦੇ ਆ ਤੇ ਆਪਾਂ ਨੂੰ ਜਿਹੜਾ ਪਰ ਯੂਨਿਟ ਕੋਸਟ ਹੈਗਾ ਖਰਚਾ ਘੱਟ ਆਉਂਦਾ ਹੈਗਾ, ਤੇ ਇਹਦੇ ਨਾਲ ਕਿਸਾਨਾਂ ਨੂੰ ਵੀ ਫਾਇਦਾ ਹੁੰਦਾ ਹੈ।
ਤੇ ਕਿਸਾਨ ਵੀਰ ਜ਼ਿਆਦਾਤਰ ਜਿਹੜੇ ਕਿਸਾਨ ਵੀਰਾਂ ਕੋਲ ਟਰੈਕਟਰ ਹੈਗੇ ਆ, ਸੋ ਜੇ ਮਸ਼ੀਨ ਆਪਣੇ ਸੁਸਾਇਟੀਆਂ ਦੇ ਵਿੱਚ ਜਾਂ ਡਿਪਾਰਟਮੈਂਟਾਂ ਦੇ ਕੋਲ ਆ ਜਾਂਦੀ ਹੈਗੀ ਆ, ਤਾਂ ਜਿੱਥੇ ਹਾਰਟੀਕਲਚਰ ਬਾਗ ਲੱਗਦੇ ਹੈਗੇ ਆ ਤੇ ਉੱਥੇ ਜਿਹੜਾ ਹੈਗਾ ਬਾਗਾਂ ਦਾ ਜਿਹੜਾ ਏਰੀਆ ਵੀ ਜਿਹੜਾ ਹੈਗਾ ਵੱਧ ਸਕਦਾ ਹੈ।
ਜੀ। ਡਾਕਟਰ ਸਾਹਿਬ, ਪੰਜਾਬ ਦੀ ਗੱਲ ਕਰੀਏ ਤਾਂ ਕਿੰਨਾ ਕੁ ਰਕਬਾ ਬਾਗਬਾਨੀ ਅਧੀਨ ਆਉਂਦਾ?
ਇਸ ਟਾਈਮ ਜਿਹੜਾ ਹੈਗਾ ਪੰਜਾਬ ਦੇ ਵਿੱਚ ਜਿਹੜਾ ਹੈਗਾ ਇਕਹੱਤਰ ਹਜ਼ਾਰ ਇਕਹੱਤਰ ਹਜ਼ਾਰ ਲੱਖ ਹੈਕਟਰ ਜਿਹੜਾ ਜਿਹੜਾ ਇਹ ਏਰੀਆ ਹੈਗਾ ਬਾਗਾਂ ਦੇ ਥੱਲੇ ਹੈਗਾ, ਜਿਹਦੇ ਵਿੱਚ ਜਿਹੜਾ ਆਪਣੀ ਕਿੰਨੂ ਜਿਹੜਾ ਹੈਗਾ ਜਿਹੜਾ ਜਿਹੜੀ ਸਿਟਰਸ ਕ੍ਰੌਪ ਹੈਗੀ ਆ ਜ਼ਿਆਦਾ ਹੈਗੀ ਆ, ਤੇ ਇਹਦੇ ਵਿੱਚ ਜਿਹੜੀ ਆਪਣੀ ਪ੍ਰੋਡਕਸ਼ਨ ਹੈਗੀ ਆ ਪੂਰੇ ਭਾਰਤ ਦਾ ਆਪਾਂ ਬਾਰਾਂ ਪਰਸੈਂਟ ਜਿਹੜਾ ਹੈਗਾ ਸਿਟਰਸ ਦਾ ਜਿਹੜਾ ਹੈਗਾ ਪੈਦਾਵਾਰ ਪੰਜਾਬ ਦੇ ਵਿੱਚ ਹੋ ਰਹੀ ਆ।
ਜੀ।
ਸੋ ਜਿਹੜੀ ਡਿਵਰਸੀਫਿਕੇਸ਼ਨ ਦੀ ਵੀ ਆਪਾਂ ਗੱਲ ਕਰਦੇ ਹੈਗੇ ਆ ਤਾਂ ਬਾਗਾਂ ਦਾ ਇੱਕ ਰੋਲ ਹੈਗਾ ਹਾਰਟੀਕਲਚਰ ਦੇ ਵਿੱਚ, ਜਿਹੜੀ ਬਾਗਬਾਨੀ ਦਾ ਆਪਾਂ ਏਰੀਆ ਵਧਾ ਸਕਦੇ ਹਾਂ।
ਜੀ।
ਤੇ ਇੱਕ ਨਿਊਟ੍ਰੀਸ਼ਨਲ ਪੱਖੋਂ ਵੀ ਜੇ ਆਪਾਂ ਦੇਖੀਏ ਵੀ ਆਮ ਜਨਤਾ ਵਾਸਤੇ ਜੇ ਨਿਊਟ੍ਰੀਸ਼ਨ ਪੱਖੋਂ ਕਰਦੇ ਆ, ਜੇ ਫਲਦਾਰ ਆਪਾਂ ਨੂੰ ਫਲ ਜ਼ਿਆਦਾ ਪੈਦਾ ਹੁੰਦਾ ਤਾਂ ਉਹਦੇ ਨਾਲ ਜਿਹੜੀ ਹੈਗੀ ਇੱਕ ਕੀਮਤ ਘਟੂਗੀ, ਇੱਕ ਦੂਜੇ ਜਿਹੜੇ ਆਪਾਂ ਨੂੰ ਨਿਊਟ੍ਰੀਸ਼ਨ ਤੱਤ ਹੈਗੇ ਆ ਉਹ ਵੀ ਜਿਹੜੇ ਆਮ ਪਬਲਿਕ ਨੂੰ ਮਿਲਣਗੇ ਫਲਦਾਰ ਫਲਾਂ ਤੋਂ।
ਜੀ। ਮੋਟੇ ਮੋਟੇ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਜੇਕਰ ਅਸੀਂ ਖੇਤੀ ਵਿਭਿੰਨਤਾ ਦੇ ਨਾਅਰੇ ਨੂੰ ਬੁਲੰਦ ਕਰਨਾ ਤਾਂ ਬਾਗਬਾਨੀ ਦਾ ਕਿੱਤਾ ਸਾਡੇ ਲਈ ਕਾਫੀ ਲਾਹੇਵੰਦ ਹੈ, ਸੁਖਾਲਾ ਵੀ ਹੈ ਤੇ ਖੇਤੀਬਾੜੀ ਯੂਨੀਵਰਸਿਟੀ ਦੇ ਵੱਲੋਂ ਇਸ ਦੇ ਸੰਬੰਧੀ ਕਈ ਸਹੂਲਤਾਂ ਵੀ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਡਾਕਟਰ ਸਾਹਿਬ, ਗੱਲ ਅਸੀਂ ਪਿੱਟ ਡਿੱਗਰ ਬਾਰੇ ਕਰ ਰਹੇ ਹਾਂ ਤਾਂ ਪੰਜਾਬ ਦੇ ਵਿੱਚ ਕਿਸਾਨਾਂ ਦੇ ਵੱਲੋਂ ਇਸ ਮਸ਼ੀਨ ਦੀ ਬਾਬਤ ਰੁਝਾਨ ਕਿੰਨਾ ਕੁ ਵੇਖਣ ਨੂੰ ਮਿਲ ਰਿਹਾ?
ਜਿਹੜੇ ਕਿਸਾਨ ਵੀਰ ਬਾਗ ਲਗਾਉਂਦੇ ਹੈਗੇ ਆ ਉਹ ਤਕਰੀਬਨ ਖੇਤੀਬਾੜੀ ਵਿਭਾਗ ਤੋਂ, ਬਾਗਬਾਨੀ ਵਿਭਾਗ ਤੋਂ ਅਤੇ ਸਾਡੇ ਪੀਏਯੂ ਨਾਲ ਪੰਜਾਬ ਖੇਤੀ ਯੂਨੀਵਰਸਿਟੀ ਦੇ ਫਾਰਮ ਮਸ਼ੀਨ ਵਿਭਾਗ ਤੋਂ ਮਸ਼ੀਨ ਬਾਰੇ ਪੁੱਛਦੇ ਹੈਗੇ ਆ ਤੇ ਮਸ਼ੀਨ ਅਸੀਂ ਉਹਨਾਂ ਨੂੰ ਮੁਹੱਈਆ ਵੀ ਕਰਵਾਉਂਦੇ ਹੈਗੇ ਆ।
ਜੀ।
ਤੇ ਇਸ ਤੋਂ ਇਲਾਵਾ ਡਿਪਾਰਟਮੈਂਟ ਤੋਂ ਵੀ ਜਿਹੜੀ ਮਸ਼ੀਨ ਮਿਲ ਜਾਂਦੀ ਹੈ ਤੇ ਕਾਫੀ ਕਿਸਾਨਾਂ ਦਾ ਰੁਝਾਨ ਆ ਗਿਆ, ਕਿਉਂਕਿ ਇਸ ਤੋਂ ਇਲਾਵਾ ਬਾਗਬਾਨੀ ਤੋਂ ਇਲਾਵਾ ਜਦੋਂ ਚਾਰ ਦੀਵਾਰੀ ਕਰਦੇ ਹੈਗੇ ਆ, ਫੈਂਸਿੰਗ ਕਰਦੇ ਆ, ਉਹਦੇ ਬਾਰੇ ਵੀ ਉਹ ਜਿਹੜੀ ਹੈਗੀ ਆ ਮਸ਼ੀਨ ਦੀ ਡਿਮਾਂਡ ਕਰਦੇ ਆ ਵੀ ਸਾਨੂੰ ਇਹੋ ਜਿਹੀ ਮਸ਼ੀਨ ਚਾਹੀਦੀ ਆ ਵੀ ਸਾਡੇ ਜਿਹੜੇ ਹੈਗੇ ਆ ਅਸੀਂ ਜਦੋਂ ਖੰਭੇ ਲਗਾਉਣੇ ਹੈਗੇ ਆ ਤਾਂ ਸਾਨੂੰ ਸੌਖਾ ਹੋ ਜੇ।
ਜੀ।
ਸੋ ਕਾਫੀ ਇਸ ਬਾਰੇ ਜਿਹੜੀ ਹੈਗੀ ਆ ਮਸ਼ੀਨ ਬਾਰੇ ਜਿਹੜੀ ਹੈਗੀ ਆ ਕੁਐਰੀਜ਼ ਡਿਪਾਰਟਮੈਂਟ ਦੇ ਕੋਲ ਆਉਂਦੀਆਂ ਹੈਗੀਆਂ।
ਜੀ। ਕਹਿਣ ਦਾ ਭਾਵ ਕਿ ਕਿਸਾਨ ਵੀ ਵੱਡੇ ਪੱਧਰ ਤੇ ਇਸ ਮਸ਼ੀਨ ਦੇ ਬਾਬਤ ਜਾਗਰੂਕ ਹੋਏ ਨੇ। ਡਾਕਟਰ ਸਾਹਿਬ, ਸਾਡੇ ਨਾਲ ਇੱਕ ਕਾਲਰ ਜੁੜ ਚੁੱਕੇ ਨੇ ਅਬੋਹਰ ਤੋਂ, ਜਗਰੂਪ ਸਿੰਘ। ਜਗਰੂਪ ਜੀ, ਕੀ ਸਵਾਲ ਹੈ ਤੁਹਾਡਾ?
ਜੀ ਬਾਈ ਜੀ, ਮੈਂ ਅਬੋਹਰ ਤੋਂ ਬੋਲਦਾ ਤੇ ਮੇਰਾ ਸਵਾਲ ਇਹ ਕਿ ਜਿਹੜੇ ਛੋਟੇ ਪੌਦੇ ਹੁੰਦੇ ਆ ਉਹਨਾਂ ਵਾਸਤੇ ਇਹ ਮਸ਼ੀਨ ਕਿੰਨੀ ਕੁ ਲਾਹੇਵੰਦ ਹੈ ਤੇ ਨਾਲ ਦੀ ਨਾਲ ਕੀ ਇਹ ਮਸ਼ੀਨ ਦੀ ਜਿਹੜੀ ਕੀਮਤ ਹੈ ਕੁਝ ਜ਼ਿਆਦਾ ਹੈ, ਕਿ ਸਰਕਾਰ ਇਹ 'ਤੇ ਕੋਈ ਸਬਸਿਡੀ ਦੇ ਰਹੀ ਹੈ?
ਹਾਂਜੀ ਹਾਂਜੀ
ਜੀ ਡਾਕਟਰ ਸਾਹਿਬ।
ਹਾਂਜੀ ਇਹ ਮਸ਼ੀਨ, ਹਾਂਜੀ, ਜਿਹੜੇ ਕਿਸਾਨ ਵੀਰ ਨੇ ਬਾਗ ਲਾਣਾ ਹੈਗਾ ਤਾਂ ਲੇਬਰ ਦੀ ਸਮੱਸਿਆ ਹੈਗੀ ਹੈਗੀ ਹੈ। ਉਸ ਤੋਂ ਇਲਾਵਾ ਇਸ ਜੇ ਮਸ਼ੀਨ ਜਿਹੜੀ ਹੈਗੀ ਆ ਆਪਾਂ ਲੈਂਦੇ ਹੈਗੇ ਆ ਤਾਂ ਉਸ ਨਾਲ ਜਿਹੜੀ ਹੈਗੀ ਸਮੇਂ ਦੀ ਵੀ ਬੱਚਤ ਹੁੰਦੀ ਹੈ ਤੇ ਆਪਣਾ ਸਮੇਂ ਸਿਰ ਜਿਹੜਾ ਹੈਗਾ ਟੋਏ ਪੱਟੇ ਜਾਂਦੇ ਆ ਤੇ ਆਪਾਂ ਬਾਗ ਲਾ ਸਕਦੇ ਆ।
ਜੀ।
ਛੋਟੇ ਕਿਸਾਨਾਂ ਲਈ ਜਿਹੜੀ ਹੈਗੀ ਆ ਮਸ਼ੀਨ, ਮੈਂ ਇਹ ਨਹੀਂ ਕਹਿੰਦਾ ਵੀ ਹਰੇਕ ਕਿਸਾਨ ਵੀ ਇਹ ਮਸ਼ੀਨ ਲਵੇ। ਇਹ ਮਸ਼ੀਨ ਜਿਹੜੀ ਹੈਗੀ ਆ ਤੁਸੀਂ ਆਪਣੇ, ਕਿਉਂਕਿ ਅਬੋਹਰ ਏਰੀਆ ਦੇ ਵਿੱਚ ਜਿਹੜੀ ਮਸ਼ੀਨਾਂ ਜਿਹੜੀਆਂ ਹੈਗੀਆਂ ਕਿਰਾਏ ਤੇ ਕਾਫੀ ਚੱਲ ਰਹੀਆਂ ਹੈਗੀਆਂ, ਸੋ ਜਿਹੜੇ ਮਸ਼ੀਨ ਕਿਰਾਏ ਤੇ ਚਲਾਉਂਦੇ ਹੈਗੇ ਆ, ਤੁਸੀਂ ਉਸ ਜਿਹੜੇ ਹੈਗੇ ਆ ਮਸ਼ੀਨ ਮਾਲਕ ਨਾਲ ਤੁਸੀਂ ਜਿਹੜੀ ਆ ਸੁਸਾਇਟੀ ਆ ਜਾਂ ਗਰੁੱਪ ਬਣਾਏ ਹੋਏ ਆ, ਉਹਨਾਂ ਨੂੰ ਤੁਸੀਂ ਇਹ ਕਹੋ ਵੀ ਅਸੀਂ ਟੋਏ ਪੱਟਣ ਵਾਲੀ ਮਸ਼ੀਨ ਜਿਹੜੀ ਹੈਗੀ ਆ ਅਸੀਂ ਤੁਹਾਡੇ ਤੋਂ ਕਿਰਾਏ ਤੇ ਲਵਾਂਗੇ ਤੇ ਤੁਸੀਂ ਇਹ ਮਸ਼ੀਨ ਲੈ ਕੇ ਆਓ।
ਜੀ।
ਕਿਉਂਕਿ ਜਦੋਂ ਆਪਾਂ ਇੱਕ ਵਾਰੀ ਟੋਏ ਪੱਟ ਲੈਂਦੇ ਹੈਗੇ, ਉਸ ਜੇ ਛੋਟਾ ਕਿਸਾਨ ਹੈਗਾ ਤਾਂ ਉਸ ਤੋਂ ਬਾਅਦ ਉਸ ਨੂੰ ਮਸ਼ੀਨ ਦੀ ਇੰਨੀ ਲੋੜ ਨਹੀਂ ਪੈਂਦੀ। ਸੋ ਬੈਟਰ ਇਹੀ ਹੈ ਵੀ ਆਪਾਂ ਜਿਹੜਾ ਹੈਗਾ ਕਿਰਾਏ ਤੇ ਮਸ਼ੀਨ ਚਲਾਈਏ। ਦੂਜਾ, ਇਸ ਮਸ਼ੀਨ ਉੱਤੇ ਜਿਹੜੀ ਸਬਸਿਡੀ ਹੈਗੀ ਆ ਬਾਗਬਾਨੀ ਵਿਭਾਗ ਵੱਲੋਂ ਨੈਸ਼ਨਲ ਹਾਰਟੀਕਲਚਰ ਬੋਰਡ ਦੇ ਤਹਿਤ ਜਿਹੜੀ ਹੈਗੀ ਆ ਮਿਲਦੀ ਹੈਗੀ ਆ। ਸਬਸਿਡੀ ਦੇ ਸਬੰਧ ਦੇ ਵਿੱਚ ਤੁਸੀਂ ਆਪਣੇ ਬਾਗਬਾਨੀ ਵਿਭਾਗ ਨਾਲ ਜਾਂ ਖੇਤੀਬਾੜੀ ਵਿਭਾਗ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਆਪਣੇ ਜ਼ਿਲ੍ਹੇ ਦੇ ਮੁੱਖ ਖੇਤੀਬਾੜੀ ਅਫਸਰ, ਬਾਗਬਾਨੀ ਅਫਸਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਸਬਸਿਡੀ ਦੇ ਸਬੰਧ ਵਿੱਚ।
ਜਗਰੂਪ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ ਹੋਵੇਗਾ। ਸਬਸਿਡੀ ਵੀ ਇਸ ਮਸ਼ੀਨ ਤੇ ਮੁਹੱਈਆ ਕਰਵਾਈ ਜਾ ਰਹੀ ਹੈ ਤੇ ਵੱਡੀ ਗੱਲ ਇਹ ਹੈ ਕਿ ਕਾਰਪੋਰੇਟ ਸੁਸਾਇਟੀਆਂ ਦੇ ਰਾਹੀਂ ਤੁਸੀਂ ਇਸ ਮਸ਼ੀਨ ਨੂੰ ਲੈ ਸਕਦੇ ਹੋ, ਕਿਰਾਏ ਤੇ ਲਈ ਜਾ ਸਕਦੀ ਹੈ। ਇੰਨੀ ਵੱਡੀ ਮਾਤਰਾ ਦੇ ਵਿੱਚ ਕੀਮਤ ਲਗਾਉਣ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਛੋਟੇ ਪੱਧਰ ਤੇ ਕਿਸਾਨ ਇਸ ਮਸ਼ੀਨ ਨੂੰ ਕਿਰਾਏ ਤੇ ਵੀ ਲੈ ਸਕਦੇ ਨੇ। ਡਾਕਟਰ ਸਾਹਿਬ, ਹੁਣ ਤੱਕ ਤੁਸੀਂ ਕਿਹਾ ਕਿ ਟੈਕਨੀਕ ਆਈ ਨੂੰ ਕਾਫੀ ਸਮਾਂ ਹੋ ਗਿਆ, ਤਾਂ ਲਿਮਿਟੇਸ਼ਨਸ ਕੀ ਕੀ ਹੈਗੀਆਂ ਨੇ ਇਸ ਮਸ਼ੀਨ ਦੀਆਂ? ਕਹਿਣ ਦਾ ਭਾਵ ਕਿ ਜੇਕਰ ਵਰਤੋਂ ਸੰਬੰਧੀ ਕਿਸਾਨ ਵੀਰਾਂ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਉਹਦੇ ਹੱਲ ਲਈ ਉਹ ਕੀ ਕਰਨ?
ਹਾਂਜੀ, ਕਿਉਂਕਿ ਕੋਈ ਵੀ ਮਸ਼ੀਨਰੀ ਜਦੋਂ ਆਪਾਂ ਚਲਾਉਂਦੇ ਹੈਗੇ ਆ, ਉਹਦੇ ਲਈ ਕੁਝ ਗੱਲਾਂ ਹੁੰਦੀਆਂ ਜਿਹੜੀਆਂ ਇੱਕ ਤਾਂ ਸਾਵਧਾਨੀਆਂ ਹੋ ਗਈਆਂ, ਇੱਕ ਇਸ ਤਰ੍ਹਾਂ ਮਸ਼ੀਨ ਨੂੰ ਚਲਾਉਣਾ। ਉਹ ਜਦੋਂ ਤੁਸੀਂ ਮਸ਼ੀਨ ਲੈਂਦੇ ਹੋ ਜਾਂ ਕਿਰਾਏ ਤੇ ਵੀ ਲੈਂਦੇ ਹੋ, ਲੈ ਕੇ ਆਉਂਦੇ ਆ, ਤਾਂ ਉਸ ਬਾਰੇ ਕੁਝ ਗੱਲਾਂ ਦਾ ਜਿਹੜਾ ਆਪਾਂ ਨੂੰ ਖਿਆਲ ਰੱਖਣਾ ਚਾਹੀਦਾ ਹੈਗਾ।
ਜੀ
ਪਹਿਲਾਂ ਤਾਂ ਕਿਉਂਕਿ ਟੋਇਆ ਪੱਟਦੀ ਹੈਗੀ ਆ, ਸਿੰਗਲ ਜਿਹੜਾ ਹੈਗਾ ਡਰਾਈਵਰ ਆਪਣੇ ਟਰੈਕਟਰ ਦੀ ਸੀਟ ਤੇ ਬੈਠਾ ਹੁੰਦਾ ਹੈਗਾ, ਤੇ ਇਸ ਗੱਲ ਦਾ ਖਿਆਲ ਰੱਖਣਾ ਹੋਵੇ ਉਹਦੇ ਨਾਲ ਕੋਈ ਸਵਾਰੀ ਜਿਹੜੀ ਹੈਗੀ ਆ ਜਿਹੜੀ ਹੈਗੀ ਆ ਡਰਾਈਵਰ ਦੇ ਨਾਲ ਨਾ ਬੈਠੀ ਹੋਵੇ। ਦੂਸਰਾ, ਬੱਚੇ ਵਗੈਰਾ ਕੋਈ ਹੈਗੇ ਆ ਛੋਟੇ ਬੱਚੇ, ਉਸ ਜਿਹੜੇ ਹੈਗੇ ਆ ਪੱਚੀ ਫੁੱਟ ਦੇ ਘੇਰੇ ਦੇ ਵਿੱਚ ਨਹੀਂ ਹੋਣੇ ਚਾਹੀਦੇ।
ਜੀ।
ਦੂਸਰਾ, ਜਦੋਂ ਆਪਾਂ ਟੋਇਆ ਪੱਟਦੇ ਹੈਗੇ ਆ, ਪਹਿਲਾਂ ਮਸ਼ੀਨ ਨੂੰ ਆਪਾਂ ਤਿੰਨ ਪੁਆਇੰਟ ਲਿੰਕੇਜ ਨਾਲ ਕਰ ਲੈਂਦੇ ਹੈਗੇ ਆ। ਉਸ ਤੋਂ ਇਲਾਵਾ ਫਿਰ ਜਿਹੜੀ ਆਪਣਾ ਪੀਟੀਓ ਸ਼ਾਫਟ ਨਾਲ ਚੱਲਦੀ ਹੈਗੀ ਆ, ਪੀਟੀਓ ਸ਼ਾਫਟ ਤੇ ਮਸ਼ੀਨ ਦੇ ਵਿੱਚ ਤੁਹਾਡਾ ਜਿਹੜੀ ਹੈਗੀ ਆ ਕਪਲਿੰਗ ਹੁੰਦੀ ਹੈਗੀ ਆ, ਯੂਨੀਵਰਸਲ ਸ਼ਾਫਟ ਹੁੰਦੀ ਹੈਗੀ ਆ, ਉਹਦੀ ਅਲਾਈਨਮੈਂਟ ਠੀਕ ਹੋਣੀ ਚਾਹੀਦੀ ਆ। ਦੂਸਰਾ, ਜਦੋਂ ਆਪਾਂ ਮਸ਼ੀਨ ਨੂੰ ਖੇਤ ਵਿੱਚ ਚਲਾਉਣਾ ਹੈਗਾ, ਜਿੱਥੇ ਆਪਾਂ ਨੇ ਟੋਇਆ ਪੱਟਣਾ ਹੈਗਾ, ਤੇ ਜਿਹੜਾ ਆਪਣਾ ਮਸ਼ੀਨ ਹੈਗਾ, ਔਗਰ ਹੈਗਾ, ਉਹਨੂੰ ਆਪਾਂ ਨੂੰ ਬਾਰਾਂ ਇੰਚ ਤੋਂ ਉੱਤੇ ਨਹੀਂ ਚੱਕਣਾ ਚਾਹੀਦਾ। ਤਾਂ ਜਦੋਂ ਆਪਾਂ ਮਸ਼ੀਨ ਨੂੰ ਟਰਾਂਸਪੋਰਟ ਕਰਦੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲੈ ਕੇ ਜਾਂਦੇ ਆ, ਤਾਂ ਜਿਹੜੀ ਆਪਣੀ ਪੀਟੀਓ ਸ਼ਾਫਟ ਤੋਂ ਜਿਹੜੀ ਹੈਗੀ ਆ ਆਪਣੀ ਯੂਨੀਵਰਸਲ ਸ਼ਾਫਟ ਨੂੰ ਜਿਹੜਾ ਕੱਢ ਦੇਣਾ ਚਾਹੀਦਾ ਤੇ ਆਪਣੀ ਜਿਹੜੀ ਪੀਟੀਓ ਸ਼ਾਫਟ ਬੰਦ ਹੋਣੀ ਚਾਹੀਦੀ, ਇਸ ਗੱਲ ਦਾ ਖਿਆਲ ਰੱਖਣਾ ਹੋਣਾ ਚਾਹੀਦਾ ਹੈਗਾ।
ਜੀ।
ਕਈ ਵਾਰੀ ਕੀ ਹੁੰਦਾ, ਅਣਜਾਣੇ ਦੇ ਵਿੱਚ ਜੇ ਕੋਈ ਲੀਵਰ ਆਪਣਾ ਪੀਟੀਓ ਸ਼ਾਫਟ ਵਾਲਾ ਲੱਗਿਆ ਜਾ ਤਾਂ ਆਪਣਾ ਇੱਕਦਮ ਜਿਹੜਾ ਹੈਗਾ ਤੁਹਾਡੀ ਜਿਹੜੀ ਹੈਗੀ ਆ ਟੋਏ ਪੱਟਣ ਵਾਲੀ ਮਸ਼ੀਨ ਚੱਲ ਜੂਗੀ ਤੇ ਜੇ ਕੋਈ ਪਿੱਛੇ ਬੰਦਾ ਹੋਵੇ ਤਾਂ ਉਹਨੂੰ ਨੁਕਸਾਨ ਹੋ ਸਕਦਾ ਹੈ।
ਜੀ ਜੀ
ਦੂਜਾ, ਜਦੋਂ ਆਪਾਂ ਨੇ ਟੋਇਆ ਪੱਟਦੇ ਹਾਂ, ਜਦੋਂ ਆਪਾਂ ਨੇ ਇੱਕ ਪੁਆਇੰਟ ਫਿਕਸ ਕਰ ਲਿਆ ਵੀ ਇਸ ਪੁਆਇੰਟ ਤੇ ਆਪਾਂ ਨੇ ਟੋਇਆ ਪੱਟਣਾ ਹੈਗਾ, ਤਾਂ ਥੋੜਾ ਥੋੜਾ ਮਸ਼ੀਨ ਨੂੰ ਚਲਾਉਣ ਤੋਂ ਬਾਅਦ ਜਦੋਂ ਆਪਣਾ ਔਗਰ ਘੁੰਮਦਾ ਹੈਗਾ, ਥੋੜਾ ਥੋੜਾ ਚੱਲਣ ਤੋਂ ਬਾਅਦ ਉਹਨੂੰ ਆਪਾਂ ਨੂੰ ਹੌਲੀ ਹੌਲੀ ਉੱਪਰ ਚੱਕ ਲੈਣਾ ਚਾਹੀਦਾ ਹੈਗਾ, ਤਾਂ ਕਿ ਜਿਹੜੀ ਆਪਣੀ ਮਿੱਟੀ ਨਿਕਲਦੀ ਹੈਗੀ ਆ ਉਹ ਨਾਲ ਨਾਲ ਨਿਕਲੀ ਜਾਵੇ ਤੇ ਜਿਹੜੀ ਆਪਣੀ ਔਗਰ ਹੈਗਾ ਉਹ ਆਪਣਾ ਜ਼ਮੀਨ ਦੇ ਵਿੱਚ।
ਜੀ ਕਹਿਣ ਦਾ ਭਾਵ ਕਿ ਮਸ਼ੀਨ ਦੀ ਵਰਤੋਂ ਦੇ ਵੇਲੇ ਸਾਵਧਾਨੀਆਂ ਵਰਤਣਾ ਬਹੁਤ ਲਾਜ਼ਮੀ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਡਾਕਟਰ ਸਾਹਿਬ, ਸਾਡੇ ਨਾਲ ਮੋਰਿੰਡਾ ਤੋਂ ਇੱਕ ਕਾਲਰ ਜੁੜੇ ਨੇ, ਸੰਜੀਵ ਸਿੰਘ। ਸੰਜੀਵ ਜੀ, ਕੀ ਸਵਾਲ ਹੈ ਤੁਹਾਡਾ? ਜੀ ਡਾਕਟਰ ਸਾਹਿਬ, ਸਾਵਧਾਨੀਆਂ ਦੀ ਗੱਲ ਕਰ ਰਹੇ ਸੀ ਕਿ ਵਿਸਥਾਰ ਦੇ ਵਿੱਚ ਮੈਂ ਚਾਹੂੰਗਾ ਕਿ ਹੋਰ ਜਾਣਕਾਰੀ ਕਿਸਾਨਾਂ ਨੂੰ ਮੁਹੱਈਆ ਕਰਵਾਓ।
ਹਾਂਜੀ, ਮਸ਼ੀਨ ਦੇ ਵਿੱਚ ਇਹੀ ਹੈ ਵੀ ਆਪਣਾ ਜਦੋਂ ਮਸ਼ੀਨ ਚਲਾਉਂਦੇ ਹੈਗੇ, ਚਾਹੇ ਟਰੈਕਟਰ ਵੀ ਹੈ, ਤਾਂ ਕੁਝ ਗੱਲਾਂ ਦਾ ਆਪਾਂ ਖਿਆਲ ਰੱਖਦੇ ਹੈਗੇ ਆ। ਜਿਵੇਂ ਇੱਕ ਤਾਂ ਮੈਂ ਕਿਹਾ ਹੈਗਾ ਵੀ ਡਰਾਈਵਰ ਦੇ ਨਾਲ ਕੋਈ ਸਵਾਰੀ ਨਹੀਂ ਬੈਠੀ ਹੋਣੀ ਚਾਹੀਦੀ। ਦੂਜਾ, ਵੀਹ ਤੋਂ ਪੱਚੀ ਫੁੱਟ ਦੇ ਘੇਰੇ ਦੇ ਵਿੱਚ ਕੋਈ ਬੱਚਾ ਜਾਂ ਦੂਜਾ ਬੰਦਾ ਨਹੀਂ ਹੋਣਾ ਚਾਹੀਦਾ ਜੇ ਮਸ਼ੀਨ ਆਪਾਂ ਚਲਾ ਰਹੇ ਹਾਂ, ਕਿਉਂਕਿ ਜਦੋਂ ਟੋਇਆ ਪੱਟਦੇ ਹਾਂ ਕਈ ਵਾਰੀ ਜ਼ਮੀਨ ਦੇ ਵਿੱਚ ਰੋੜੇ ਵਗੈਰਾ ਹੁੰਦੇ ਆ, ਜਾਂ ਟੋਇਆ ਪੱਟਦੇ ਹੈਗੇ ਆ ਤਾਂ ਜਿਹੜਾ ਪੱਥਰ ਵਗੈਰਾ ਵਿੱਚੋਂ ਨਿਕਲ ਕੇ ਵੱਜ ਸਕਦਾ ਹੈਗਾ।
ਜੀ
ਤੀਜਾ ਵੀ ਜਦੋਂ ਆਪਾਂ ਮਸ਼ੀਨ ਦੇ ਜਿਸ ਜਗ੍ਹਾ ਤੇ ਟੋਇਆ ਪੱਟ ਰਹੇ ਹੈਗੇ ਆ, ਜਦੋਂ ਆਪਣਾ ਔਗਰ ਹੌਲੀ ਹੌਲੀ ਥੱਲੇ ਜਾ ਰਿਹਾ ਤਾਂ ਉਹਨੂੰ ਕੁਝ ਸਮੇਂ ਬਾਅਦ ਮਤਲਬ ਦੋ ਇੰਚ ਚਲਾ।
ਜੀ ਡਾਕਟਰ ਸਾਹਿਬ, ਮਾਫੀ ਚਾਹਾਂਗਾ ਰੋਕਣ ਦੇ ਲਈ। ਸਾਡੇ ਨਾਲ ਮੁੜ ਤੋਂ ਸੰਜੀਵ ਕੁਮਾਰ ਜੀ ਜੁੜ ਚੁੱਕੇ ਨੇ ਮੋਰਿੰਡਾ ਤੋਂ। ਸੰਜੀਵ ਜੀ, ਕੀ ਸਵਾਲ ਹੈ ਤੁਹਾਡਾ? ਸਾਡਾ ਰਾਬਤਾ ਨਹੀਂ ਬਣ ਪਾਇਆ ਸੰਜੀਵ ਜੀ ਹੋਰਾਂ ਦੇ ਨਾਲ। ਡਾਕਟਰ ਸਾਹਿਬ, ਅਖੀਰ ਦੇ ਵਿੱਚ ਇਹ ਸਵਾਲ ਕਰਨਾ ਚਾਹੂੰਗਾ ਕਿ ਖੇਤੀਬਾੜੀ ਯੂਨੀਵਰਸਿਟੀ ਦੇ ਵੱਲੋਂ ਜਾਂ ਬਾਗਬਾਨੀ ਵਿਭਾਗ ਦੇ ਵੱਲੋਂ ਤਕਨੀਕੀ ਤੌਰ ਤੇ ਹੋਰ ਕੀ ਕੀ ਸੋਧਾਂ ਕੀਤੀਆਂ ਜਾ ਰਹੀਆਂ ਨੇ ਤੇ ਕੀ ਅਸੀਂ ਉਮੀਦ ਕਰ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਤਕਨੀਕ ਕੋਈ ਹੋਰ ਹੋਂਦ ਵਿੱਚ ਆਵੇਗੀ?
ਦੇਖੋ, ਜਿਵੇਂ ਟੋਏ ਪੱਟਣ ਦੇ ਵਿੱਚ ਜਿਹੜੀ ਹੈਗੀ ਆ ਲੇਬਰ ਦੀ ਸਮੱਸਿਆ ਆ ਰਹੀ ਹੈਗੀ ਆ, ਉਹਦਾ ਹੱਲ ਜਿਹੜਾ ਹੈਗਾ ਆਪਾਂ ਇਸ ਮਸ਼ੀਨ ਨਾਲ ਕਰ ਸਕਦੇ ਹਾਂ। ਇਸ ਤੋਂ ਇਲਾਵਾ ਜਿਹੜੇ ਹੈਗਾ ਬਾਗਾਂ ਦੇ ਵਿੱਚ ਸਪਰੇਇੰਗ ਦੀ ਜਿਹੜੀ ਸਮੱਸਿਆ ਹੈਗੀ ਆ, ਜ਼ਿਆਦਾਤਰ ਜਿਹੜੇ ਹੈਗੇ ਆ ਪੈਰਾਂ ਨਾਲ ਚੱਲਣ ਵਾਲੇ ਸਪਰੇਅਰ ਵਰਤਦੇ ਹੈਗੇ ਆ, ਤੇ ਅੱਜ ਕੱਲ੍ਹ ਆਪਣੇ ਕੋਲ ਜਿਹੜੇ ਹੈਗੇ ਆ ਔਰਚਰਡ ਸਪਰੇਅਰ ਆ ਗਏ ਹੈਗੇ ਆ।
ਜੀ
ਇਹ ਸਪਰੇਅਰ ਦੀ ਜਿਹੜੀ ਕੀਮਤ ਹੈਗੀ ਆ ਢਾਈ ਤੋਂ ਲੈ ਕੇ ਸਾਢੇ ਤਿੰਨ ਲੱਖ ਰੁਪਏ ਦੇ ਵਿੱਚ ਹੈਗਾ, ਪਰ ਜਿਹੜੇ ਵੱਡੇ ਬਾਗ, ਜਿਨ੍ਹਾਂ ਦੇ ਵੱਡੇ ਬਾਗ ਹਨ, ਜਾਂ ਆਪਾਂ ਇਸ ਜਿਹੜੇ ਸਪਰੇਅਰ ਹੈਗਾ ਕਿਰਾਏ ਤੇ ਚਲਾ ਸਕਦੇ ਹਨ, ਕਿਉਂਕਿ ਸਪਰੇਇੰਗ ਦੇ ਵਿੱਚ ਵੀ ਜਿਹੜੀ ਇੱਕ ਸਮੱਸਿਆ ਲੇਬਰ ਦੀ ਸਮੱਸਿਆ ਆਉਂਦੀ ਹੈਗੀ ਆ। ਦੂਜਾ, ਇਸ ਜਿਹੜੀ ਹੈਗੀ ਆਪਣੇ ਕੋਲ ਔਰਚਰਡ ਸਪਰੇਅਰ ਹੈਗੇ ਆ, ਇਹਦੇ ਨਾਲ ਆਪਾਂ ਇੱਕ ਦਿਨ ਦੇ ਵਿੱਚ ਪੱਚੀ ਤੋਂ ਲੈ ਕੇ ਤੀਹ ਏਕੜ ਦੇ ਵਿੱਚ ਜਿਹੜੇ ਬਾਗ ਹੈਗੇ ਆ ਸਪਰੇਅ ਕਰ ਸਕਦੇ ਆ।
ਜੀ
ਸੋ ਕਾਫੀ ਲੇਬਰ ਦੀ ਬਚਤ ਹੈਗੀ ਆ। ਲੇਬਰ ਦੇ ਨਾਲ ਜਿਹੜੀ ਆਪਾਂ ਨੂੰ ਸਪਰੇਇੰਗ ਕਰਨ ਦੇ ਵਿੱਚ ਔਖਾਈ ਆਉਂਦੀ ਹੈਗੀ ਆ ਲੇਬਰ ਨੂੰ, ਉਸ ਦਾ ਵੀ ਜਿਹੜਾ ਹੱਲ ਹੈਗਾ ਔਰਚਰਡ ਸਪਰੇਅਰ ਹੈਗੇ ਆ।
ਜੀ
ਇਹ ਜਿੰਨੇ ਵੀ ਮਸ਼ੀਨਾਂ ਦੀ ਮੈਂ ਗੱਲ ਕਰ ਰਿਹਾ ਹੈਗਾ, ਇਹ ਮਸ਼ੀਨਾਂ ਜਿਹੜੀਆਂ ਹੈਗੀਆਂ ਸਾਨੂੰ ਕਿਰਾਏ ਤੇ ਚਲਾਉਣੀਆਂ ਚਾਹੀਦੀਆਂ। ਜੇ ਤਾਂ ਕੋਈ ਵੱਡਾ ਬਾਗ ਹੈਗਾ ਉਹ ਤਾਂ ਚਲੋ ਮਸ਼ੀਨ ਆਪਣੇ ਕੋਲ ਲੈ ਸਕਦਾ ਹੈਗਾ।
ਜੀ
ਹੁਣ ਜਿਵੇਂ ਇੱਕ ਮਸ਼ੀਨ ਨੇ ਤੀਹ ਏਕੜ ਇੱਕ ਦਿਨ ਦੇ ਵਿੱਚ ਕਰਤੇ, ਜੇ ਸੌ ਕਿੱਲਾ ਵੀ ਹੈਗਾ ਤਾਂ ਉਹਨੇ ਜੇ ਸੀਜ਼ਨ ਦੇ ਵਿੱਚ ਪੰਜ ਛੇ ਸਪਰੇਆਂ ਕਰਨੀਆਂ ਤਾਂ ਉਹਦੇ ਲਈ ਤਾਂ ਠੀਕ ਹੈਗਾ।
ਜੀ
ਵੀ ਤੁਹਾਡੇ ਕੋਲ ਜੇ ਸਪਰੇਅਰ ਦੀ ਅਵੇਲੇਬਿਲਟੀ ਨਹੀਂ ਹੈਗੀ ਆ ਫਿਰ ਤਾਂ ਆਪਾਂ ਖਰੀਦਾਂਗੇ, ਅਦਰਵਾਈਜ਼ ਜ਼ਿਆਦਾ ਕਿਸਾਨਾਂ ਨੂੰ ਕੋਆਪਰੇਟਿਵ ਸੁਸਾਇਟੀਆਂ ਨੂੰ ਆਪਣੀ ਮਜ਼ਬੂਤ ਕਰਨਾ ਚਾਹੀਦਾ ਹੈਗੇ ਆ, ਉਹਨਾਂ ਨੂੰ ਮਤਲਬ ਕਿ ਪਹਿਲ ਦੇਣੀ ਚਾਹੀਦੀ ਹੈ ਵੀ ਉਹ ਮਸ਼ੀਨਾਂ ਜਿਹੜੀਆਂ ਆਪਣੇ ਕੋਲ ਲੈ ਕੇ ਆਉਣ ਤੇ ਜਿੰਨੇ ਵੀ ਪਿੰਡ ਦੇ ਆਪਣੇ ਜ਼ਿਮੀਂਦਾਰ ਹੈਗੇ ਆ, ਬਾਗਬਾਨੀ ਕਰਦੇ ਹੈਗੇ ਆ, ਉਹ ਮਸ਼ੀਨਾਂ ਜਿਹੜੀਆਂ ਵੱਧ ਤੋਂ ਵੱਧ ਕਿਰਾਏ ਤੇ ਲੈਣ।
ਜੀ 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 ਡਾਕਟਰ ਮਹੇਸ਼ ਨਾਰੰਗ ਜੀ, ਸਮੇਂ ਦੀ ਸਾਡੇ ਕੋਲ ਬਹੁਤ ਘਾਟ ਹੈ।
ਦੂਜਾ।
ਇਸ ਵਡਮੁੱਲੀ ਜਾਣਕਾਰੀ ਦੇਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਉਮੀਦ ਕਰਦੇ ਹਾਂ ਕਿ ਸਾਡੇ ਕਿਸਾਨ ਵੀਰਾਂ ਨੂੰ ਵੀ ਸਾਡਾ ਅੱਜ ਦਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਬਾਗਬਾਨੀ ਵਿਭਾਗ, ਖੇਤੀਬਾੜੀ ਵਿਭਾਗ ਦੇ ਵੱਲੋਂ ਵੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਖੇਤੀ ਦੇ ਵਿੱਚ ਲੇਬਰ ਦੀ ਜਿਹੜੇ ਖਰਚੇ ਹੈਗੇ ਉਹਨਾਂ ਨੂੰ ਘਟਾਉਣ ਦੇ ਲਈ ਉਪਰਾਲੇ ਕੀਤੇ ਜਾਣ ਔਰ ਉਮੀਦ ਕਰਦੇ ਹਾਂ ਕਿ ਅੱਜ ਦੀ ਸਾਡੇ ਪ੍ਰੋਗਰਾਮ ਦੇ ਬਾਬਤ ਕਿਸਾਨ ਵੀਰ ਜਾਗਰੂਕ ਹੋਣਗੇ ਤੇ ਬਾਗਬਾਨੀ ਦੇ ਕਿੱਤੇ ਦੇ ਵਿੱਚ ਇਸ ਮਸ਼ੀਨ ਪਿਕ ਡਿਗਰ ਦੀ ਵੱਧ ਤੋਂ ਵੱਧ ਵਰਤੋਂ ਕੀਤੀ ਜਾਵੇਗੀ।